ਝਲਕ
ਸਾਡੀ ਪਿੱਠ ਤੇ ਖੜਾ ਇਤਿਹਾਸ ਸਾਨੂੰ ਮਾਣ ਆ ਲਹੂ ਦੇ ਰੰਗ ਉੱਤੇ।
ਢਾਲ ਤਲਵਾਰ ਦੇ ਜਿਸਮ
ਉਹ ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ ਆਪਣੇ ਧਰਮ ਦੀ ਇੱਕ ਇੱਕ ਮੰਗ ਉੱਤੇ।
ਲਾਲ ਕੋਈ
ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸ੍ਰੀ ਅਕਾਲ। ਉਹ ਸਾਨੂੰ ਵੈਰ ਕਮਾਉਣੇ ਨਹੀਂ ਆਉਂਦੇ, ਤੇ ਲੜੀ ਐਵੇਂ ਸਾਥੋਂ ਘਬਰਾਈ ਜਾਂਦੇ। ਉਹ ਕੁੰਢੀਆਂ ਮੁੱਛਾਂ ਰੱਖਣਾ ਸ਼ੌਕ ਸਾਡਾ, ਤੇ ਲੋਕ ਗਲਤ ਅੰਦਾਜ਼ੇ ਲਾਈ ਜਾਂਦੇ। ਉਹ ਸਾਨੂੰ ਪੁੱਛ ਚਲਾਕੀਆਂ ਨਹੀਂ ਆਉਂਦੀਆਂ, ਉਹ ਕਹਿੰਦੇ ਆ ਕਰਕੇ ਦਸ਼ਮੇਸ਼ ਕਰਨਾ ਵਾਲੇ ਵਿਖਾਈ ਜਾਂਦੇ। ਅਸੀਂ ਖਾਲਸੇ ਖਾਲਸੇ ਹਾਂ, ਅਕਾਲ ਪੁਰਖ ਦੇ ਹਰ ਮੈਦਾਨ 'ਚ ਫਤਿਹ ਬੁਲਾਈ ਜਾਂਦੇ, ਹਰ ਮੈਦਾਨ 'ਚ ਫਤਿਹ ਬੁਲਾਈ ਜਾਂਦੇ।
ਚੱਲ ਦੇਖ ਆਉਂਦਾ ਪੰਗਾ ਦਲ, ਚੱਲ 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 ਦੇਖ ਆਉਂਦਾ ਪੰਗਾ ਦਲ। ਰੂਪ ਸ਼ੇਰ ਵਰਗਾ ਤੇ ਅੱਖ ਬਾਜ਼ ਵਰਗੀ, ਸਾਨੂੰ ਦੇਖ ਦੇਖ ਦੁਨੀਆ ਸਲਾਮ ਕਰਦੀ। ਅਸੀਂ ਉਹ ਨੀ ਮੈਦਾਨ ਜੋ ਛੱਡ ਭੱਜਦੇ, ਸ਼ੇਰਾਂ ਵਾਂਗ ਆ ਨਿਹੰਗ ਸਿੰਘ ਰਹਿਣ ਗੱਜਦੇ। ਜਿਹੜੇ ਲੈ ਲੈਂਦੇ ਪੰਗਾ ਹੁੰਦਾ ਉਹਨਾਂ ਨਾਲ ਦੰਗਾ, ਕਰ ਦਿੰਦੇ ਹਾਲ ਉਹਨਾਂ ਦਾ ਆ ਬਹੁਤ ਮੰਦਾ। ਅੱਗਾ ਪਿਛਾ ਨੀ ਵੇਂਹਦੇ ਜਦੋਂ ਵਾਹੁੰਦੇ ਖੰਡਾ, ਜਦੋਂ ਲੰਘੇ ਸਿਰੋਂ ਪਾਣੀ ਪੇਸ਼ ਹੁੰਦਾ ਰਾਮ ਗੰਗਾ। ਚੱਲ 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 ਦੇਖ ਆਉਂਦਾ ਪੰਗਾ ਦਲ, ਚੱਲ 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 ਦੇਖ ਆਉਂਦਾ ਪੰਗਾ ਦਲ। ਵੈਰੀ ਦਲ ਰੋਕਣੇ ਕੋ ਮੂਰਖ ਕੇ ਸੁਣਨੇ ਕੋ, ਡੰਡਾ ਗਿਆਨਵਾਨ ਡੰਡਾ, ਅੰਨ੍ਹਿਆਂ ਦੀ ਅੱਖ ਡੰਡਾ, ਲੰਗੜਿਆਂ ਦੀ ਲੱਤ। ਬਚ ਕੇ ਤੂੰ ਰਹਿ, ਡੰਡਾ ਏ ਬੜਾ ਈ।